ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਤੇ ਸਾਡੇ ਏਰੀਏ 'ਚ ਹੱਦ ਵਾਲਾ ਪਿੰਡ ਹੀ ਇਹਨੂੰ ਕਿਹਾ ਜਾਂਦਾ, ਕਿਉਂਕਿ ਮੋਗੇ ਜ਼ਿਲ੍ਹੇ ਦੀ ਇਹ ਹੱਦ ਦੇ ਉੱਤੇ ਲਾਸਟ ਪਿੰਡ ਹੈ। ਇਹਤੋਂ ਅੱਗੇ ਪੰਜਗਰਾਈ ਕਲਾਂ ਫਰੀਦਕੋਟ ਜ਼ਿਲ੍ਹੇ ਦਾ ਪਿੰਡ, ਜਿੱਥੇ ਵੀਡੀਓ ਬਣਾ ਰਹੇ ਹਾਂ। ਦੋਸਤੋ, ਬਾਈ ਦਾ ਵਪਾਰ ਦਾ ਕੰਮ ਹੈ ਤੇ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਦੋ ਨਗ ਅੱਜ ਦੀ ਇਸ ਵੀਡੀਓ 'ਚ ਦਿਖਾਊਂਗਾ, ਦੋਨੇ ਸੂਈਆਂ ਸਵਾਈਆਂ ਗਾਵਾਂ। ਬੇਨਤੀ ਹਰੇਕ ਵੀਡੀਓ 'ਚ ਹਰ ਵਾਰ ਕਰੀਦੀ ਹੈ ਵੀ ਜਿਹਨੇ ਵੀ ਪਸ਼ੂ ਖਰੀਦਣਾ ਹੈ, ਖਾਸ ਕਰਕੇ ਸੂਇਆ ਸਵਾਇਆ ਪਸ਼ੂ, ਦੋ ਟਾਈਮ ਚੋਲਿਆ ਕਰੋ, ਤੁਹਾਡਾ ਹੱਕ ਹੁੰਦਾ ਹੈ। ਗੱਭਣ ਦੀ ਤਸੱਲੀ, ਥਣ ਪਾਸ ਹੋ ਜਾਂਦੇ ਹੁੰਦੇ ਆ। ਵੈਸੇ ਦੋਨੇ ਤਾਜ਼ੀਆਂ ਸੂਈਆਂ ਗਾਵਾਂ ਹੈ, ਇਹਨਾਂ ਦਾ ਬੌਲਾ ਤੁਹਾਨੂੰ ਬਾਈ ਦੱਸੂਗਾ ਤੇ ਉਹ ਤੁਸੀਂ ਚੋ ਸਕੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਸ਼ੁਰੂਆਤ ਕਰਦੇ ਹਾਂ ਇਸ ਡੱਬੀ ਵੈੜ ਤੋਂ ਪਹਿਲਾਂ, ਉਸ ਤੋਂ ਬਾਅਦ ਤੁਹਾਨੂੰ ਜਰਸੀ ਕ੍ਰਾਸ ਵੈੜ ਦਿਖਾਊਂਗਾ। ਸੰਦੀਪ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਦੋ ਨਗ ਅੱਜ ਵਿਖਾ ਰਹੇ ਆਪਾਂ।
ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ ਸੂਈ ਆ, ਆਪਣੀ ਜਮਾਂ ਗਰੰਟਡ ਘਰ ਦੀ ਵੈੜ ਆ ਬਾਈ, ਭਲਾ ਬੰਦਾ ਕੋਈ ਵੀਡੀਓ 'ਚ ਕੱਢ ਕੇ ਵੇਖ ਲਈ।
ਉਹ ਤਾਂ ਹੈ, ਪਿਛਲੀਆਂ ਵੀਡੀਓ 'ਚ ਰਹੀ ਹੈ ਇਹ।
ਹਾਂਜੀ ਹਾਂਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਬਾਈ ਆਪਾਂ ਪਰਸੋਂ ਸੂਈ ਆ ਜੀ, ਸੋ ਸ਼ਾਮ ਨੂੰ ਹੀ।
ਪਰਸੋਂ ਸ਼ਾਮ ਨੂੰ।
ਹਾਂਜੀ ਹਾਂਜੀ। ਹੁਣ ਜਿਹੜਾ ਬਾਈ ਚੋਣ ਵਾਲਾ ਬੌਲਾ ਹੋਊਗਾ 18 ਕਿਲੋ, ਭਲਾ ਕੋਈ ਦੋ ਟਾਈਮ ਚੋਲੇ ਜੀ। ਪਹਿਲੇ ਸੂਏ 24 ਤੋਂ 25 ਲੀਟਰ ਦੁੱਧ ਬਾਈ ਇਹਨੇ ਬੜੇ ਆਰਾਮ ਨਾਲ ਦਿੱਤਾ ਬਾਈ।
ਬੱਚਾ ਕੀ ਦੇਗੀ ਇਹ?
ਬੱਚਾ ਇਹਨੇ ਵੱਛਾ ਦਿੱਤਾ ਜੀ।
ਰੇਟ ਕੀ ਰਹੂ ਸੰਦੀਪ ਇਹਦਾ?
ਰੇਟ ਫੋਨ ਤੇ ਆ ਜੀ।
ਖੋਲੀ ਇਹਨੂੰ। ਦੋਸਤੋ, ਦੂਜਾ ਸੂਆ, ਪਰਸੋਂ ਸ਼ਾਮ ਦੀ ਸੂਈ ਹੈ। ਇਹ ਬਾਈ ਦੇ ਘਰ ਦੀ ਵਹਿੜ ਹੈ। ਪਿਛਲੀਆਂ ਬਹੁਤ ਵੀਡੀਓ ਬਣੀਆਂ ਤੇ ਕਿਤੇ ਨਾ ਕਿਤੇ ਕੈਮਰਾ ਪਸ਼ੂਆਂ ਤੇ ਘਰਦਿਆਂ ਤੇ ਵੱਜ ਜਾਂਦਾ ਹੁੰਦਾ, ਉਹਨਾਂ 'ਚ ਵੀ ਖੜੀ ਨਜ਼ਰ ਆਊਗੀ। 24-25 ਕਿਲੋ ਵਾਂਗੂ ਪਹਿਲਾਂ ਨੇ ਦੁੱਧ ਦਿੱਤਾ ਹੈ। ਲੰਬਾਈ ਇਹਦੀ ਬਹੁਤ ਜ਼ਿਆਦਾ ਹੈ, ਸੋਹਣੀ ਲੰਬੀ ਵੈੜ। ਹਾਈਟ ਵੀ ਠੀਕ ਹੈ, ਸੋਹਣੀ ਹੈ, ਪਰ ਲੰਬਾਈ ਇਹਦੀ ਬਹੁਤ ਜ਼ਿਆਦਾ ਦਿਸਦੀ ਹੈ। ਸੰਦੀਪ ਘੁਮਾਈ ਬਈ ਅੱਗੋਂ ਫੇਰ। ਹਵਾਨਾ ਤੁਸੀਂ ਇਹਦਾ ਦੇਖ ਲਓ ਤੇ ਭਲੂਣ ਹਵਾਨੇ ਤੇ ਦਿਸੂਗੀ ਅਜੇ, ਕਿਉਂਕਿ ਸੂਈ ਪਰਸੋਂ ਹੀ ਹੈ। ਥੋੜੀ ਥੋੜੀ ਭਲੂਣ ਹਵਾਨੇ ਤੇ ਥਣਾਂ ਤੇ ਨਜ਼ਰ ਆਉਂਦੀ ਹੈ। ਚੁਆਈ ਬਾਈ ਹੱਥੀਂ ਕਰਦਾ ਹੈ, ਮਸ਼ੀਨ ਨਹੀਂ ਲਾਈ ਵੀਰ ਨੇ ਇੱਥੇ ਤੇ ਤੁਸੀਂ ਵੀ ਇਹਨੂੰ
ਨਹੀਂ, ਇਹਦੀ ਪਾਰ ਜਿਹੜੀ ਚਵਾਈ ਆ ਬਾਈ ਮਸ਼ੀਨ ਤੇ ਹੁੰਦੀ ਰਹੀ ਆ ਜੀ।
ਅੱਛਾ।
ਤੇ ਹੁਣ ਆਪਾਂ ਵੀ ਕਈ ਵਾਰੀ ਕੋਈ ਘਰੇ ਹੱਥੀਂ ਚੋਣ ਵਾਲਾ ਹੁੰਦਾ ਹਨਾ ਜੀ।
ਠੀਕ ਹੈ।
ਹੁਣ ਇਹਨੂੰ ਹੱਥੀਂ ਚੋਲੇ ਕੋਈ ਮਰਜੀ, ਸੀਲ ਸਲੱਗ ਇੰਨੀ ਆ ਜੀ, ਆਪਾਂ ਇੱਥੇ ਮੰਨ ਲਓ ਐ ਨਾਰਮਲ ਘਰੇ ਭਲਾ ਖੁੱਲੀ ਛੱਡ ਕੇ ਕੋਈ ਚੋਈ ਆ ਬਈ।
ਠੀਕ ਹੈ। ਸੋ ਦੋਸਤੋ, ਮਸ਼ੀਨ ਨਾਲ ਪਿਛਲੇ ਸਾਲ ਬਾਈ ਕਹਿੰਦਾ ਚੋਂਦੇ ਰਹੇ ਤੇ ਇਸ ਵਾਰ ਹੱਥੀਂ ਚੋਣੀ ਹੈ ਜਦੋਂ ਦੀ ਇਹ ਸੂਈ ਹੈ।
ਹਾਂਜੀ। ਧਾਰਾਂ ਵੇਖ ਲਓ।
ਵੈਸੇ ਸੀਲ ਸ਼ਰੀਫ ਹੈ, ਖਰੇ ਗਾਵਾਂ ਸੀਲ ਹੀ ਹੁੰਦੀਆਂ, ਦੁੱਧ ਵਾਲੇ ਪਸ਼ੂ ਨੇ, ਠੰਡਾ ਹੀ ਰਹਿਣਾ ਹੁੰਦਾ। ਤੋਰ ਦੇ ਬਾਈ।
ਆ ਵੀ ਥੋੜੀ ਭਲ ਕਰਕੇ ਚੱਕਦੀ ਬਾਈ, ਇੱਧਰ ਭਲ ਵੱਧ ਹੈ।
ਠੀਕ ਹੈ। ਸੋ ਭਲੂਣ ਆ ਹਜੇ ਥਣਾਂ ਤੇ ਥੋੜੇ ਥੋੜੇ ਦੁਖਦੇ ਰਹਿੰਦੇ। ਸੋ ਇਹ ਦੂਜਾ ਸੂਆ, ਤਾਜੀ ਸੂਈ, ਘਰ ਦੀ ਵਹਿੜ ਬਾਈ ਦੇ ਵਿਕਰੀ ਵਾਸਤੇ ਹੈ। ਜਿਹਨੂੰ ਪਸੰਦ ਆਵੇ ਤਾਂ ਸੰਪਰਕ ਬਾਈ ਨਾਲ ਕਰ ਸਕਦੇ ਹੋ।
ਇਹਦਾ ਬਾਈ ਮੰਨ ਲਓ ਬਜਾਜ ਦਾ ਬੀਮਾ ਸੀਗਾ ਪਾਰੀ, ਹਜੇ ਵੀ 15-20 ਦਿਨ ਹੈਗਾ ਜੀ।
ਅੱਛਾ। ਠੀਕ ਹੈ।
ਹਾਂਜੀ ਹਾਂਜੀ।
ਸੋ ਬੀਮਾ ਬਜਾਜ ਕੰਪਨੀ ਦਾ ਬਾਈ ਕਹਿੰਦਾ ਪਿਛਲੇ ਸਾਲ ਕਰਾਇਆ ਸੀ, 15 ਤੋਂ 20 ਦਿਨ ਹਜੇ ਉਹ ਬਾਕੀ ਪਏ ਆ।
ਹਾਂਜੀ
ਇਹ ਤੋਂ ਅੱਗੇ ਸੰਦੀਪ ਜਿਹੜੀ ਵੈੜ ਆ।
ਬਾਈ, ਇਹ ਪਹਿਲਾ ਸੂਆ ਸੂਈ ਆ ਜੀ ਤੇ ਹੁਣ ਦੁੱਧ ਹੋਊਗਾ ਬਾਈ 13 ਕਿਲੋ ਜੀ।
ਠੀਕ ਹੈ।
ਹਾਂ, ਤੀਜਾ ਕੁ ਦਿਨ ਅੱਜ ਇਹਨੂੰ ਸੂਈ ਨੂੰ ਜੀ।
ਠੀਕ ਹੈ।
12 ਮੰਨ ਕੇ ਭਲਾ ਸੌਦਾ ਕਰ ਲੈ, ਦੋ ਡੰਗ ਚੋਈ ਆ ਬਾਈ।
ਰੇਟ ਕੀ ਰਹੂਗਾ?
ਰੇਟ ਇਹਦਾ 65,000 ਰੁਪਏ ਜੀ।
65,000 ਰੇਟ ਆ ਦੋਸਤੋ, 12 ਕਿਲੋ ਦੁੱਧ ਚੋ ਕੇ ਲੈ ਲਿਓ। ਹਵਾਨਾ ਇਹਦਾ ਵੀ ਸੋਹਣਾ, ਇਹ ਜਰਸੀ ਕ੍ਰਾਸ ਹੈ। ਸੁਬਾਹ ਹੀ ਵੀਡੀਓ ਬਣਾ ਰਹੇ ਹਾਂ ਦੋਸਤੋ, ਸੂਰਜ ਹਜੇ ਚੜ੍ਹਦਾ ਹੈ।
ਠੰਡੀ ਸੀਲ ਇਹ ਵੀ ਬਹੁਤ ਆ ਬਾਈ, ਕੋਈ ਚੱਕਰ ਨਹੀਂ ਇਹਨੂੰ ਜੀ।
ਠੀਕ ਹੈ, ਸੀਲ ਸ਼ਰੀਫ ਹੈ, ਬਾਕੀ ਉਹ ਤੁਸੀਂ ਜਦੋਂ ਬਾਲਟੀ ਰੱਖ ਲਈ ਚੋ ਕੇ ਹੀ ਦੇਖ ਲੈਣੀ ਹੈ।
ਹਾਂਜੀ, ਗਰਮ ਸੁਭਾਅ।
ਸੋ ਇਹ ਦੋ ਨਗ ਦੋਸਤੋ ਅੱਜ ਦੀ ਵੀਡੀਓ 'ਚ ਬਾਈ ਸੰਦੀਪ ਕੋਲ ਵਿਕਰੀ ਵਾਲੇ ਸੀ। ਗਾਵਾਂ ਰੂਟੀਨ 'ਚ ਹੀ ਹੁੰਦੀਆਂ, ਇਹਨਾਂ ਦੇ ਵਿੱਚੋਂ ਹੀ ਅੱਜ ਦੋ ਵਹਿੜਾਂ, ਦੋ ਗਾਵਾਂ ਬਾਈ ਵਿਕਾਊ ਕੀਤੀਆਂ।
ਇਹਦੇ ਨਾਲ ਵੀ ਧਾਰਾ ਮਾਰ ਦਈਏ ਬਾਈ।
ਮਾਰ ਦੋ ਇਹਦੀਆਂ ਧਾਰਾਂ, ਬਾਈ ਕਹਿੰਦਾ ਵੀ ਵੀਡੀਓ 'ਚ ਮਾਰ ਕੇ ਦਿਖਾ ਦਈਏ। ਦੋਸਤੋ ਨਿਆਣਾ ਪਾ ਲਿਆ ਬਾਈ ਨੇ, ਬੱਚਾ ਛੱਡਤਾ ਥੱਲੇ, ਧਾਰਾਂ ਮਾਰ ਕੇ ਦਿਖਾ ਦਿਆਂਗੇ ਤੁਹਾਨੂੰ। ਬੜੀ ਸੋਹਣੀ ਧਾਰ ਆ ਦੋਸਤੋ ਵੈੜ ਦੀ। ਅਗਲੇ ਥਣਾਂ 'ਚ ਦੇਖੋ ਸੰਦੀਪ, ਮਾਰੀ ਪਿਛਲੇ ਥਣਾਂ 'ਚ ਬਈ ਧਾਰ, ਇਹ ਪਿਛਲੇ ਥਣਾਂ 'ਚ ਧਾਰ ਸਾਫ ਸੁਥਰੀ ਚਵਾਈ ਹੈ। ਦੂਜੀ ਗੱਲ ਇਹ ਹੈ ਵੀ ਸੀਲ ਸ਼ਰੀਫ ਹੈ ਵੈੜ। ਦੋਸਤੋ ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਸਕਦੇ ਹੋ। ਦੋ ਗਾਵਾਂ ਦੋ ਵੈੜਾਂ ਬਾਈ ਨੇ ਵਿਕਾਊ ਕੀਤੀਆਂ। ਅੱਜ ਦੀ ਵੀਡੀਓ ਫਿਲਹਾਲ ਇਹ ਦੋ ਪਸ਼ੂਆਂ ਦੀ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।